ਸ਼ੰਕਰਾਚਾਰਿਆ ਜੀ ਇੱਥੇ ਸ਼ਰੀ ਸਤਰੀ ਦੇ ਸਰੀਰ ਤੋਂ ਮੋਹਿਤ ਨਾ ਹੋਣ ਲਈ ਕਹਿੰਦੇ ਹਨ। ਇਸ ਦਾ ਮਤਲਬ ਇਹ ਨਹੀਂ ਹੈ ਕਿ ਇਹ ਗੱਲ ਸਤਰੀ ਤੇ ਲਾਗੂ ਨਹੀਂ ਹੁੰਦੀ। ਸਤਰੀ ਦੇ ਵਿੱਚ ਵੀ ਪੁਰਸ਼ ਦੇ ਸਰੀਰ ਨੂੰ ਲੈ ਕੇ ਆਕਰਸ਼ਣ ਹੁੰਦਾ ਹੈ, ਪਰ ਇਹ ਸ਼ਲੋਕ ਜਾਂ ਇਹ ਗ੍ਰੰਥ ਉਸ ਸਮੇਂ ਦਾ ਹੈ ਜਦੋਂ ਧਰਮ ਨੂੰ ਜਾਂ ਮੋਕਸ਼ ਨੂੰ ਬਸ ਮਰਦਾਂ ਦੀ ਹੀ ਜਗੀਰ ਸਮਝਿਆ ਜਾਂਦਾ ਸੀ, ਤੇ ਇਸ ਕਾਰਨ ਇੱਕ ਬਹੁਤ ਵੱਡੀ ਭ੍ਰਾਂਤੀ ਵੀ ਪੈਦਾ ਹੋਈ ਕਿ ਸਿਰਫ ਸਤਰੀ ਦਾ ਸਰੀਰ ਹੀ ਮਾਸ ਮੱਜਾ ਤੋਂ ਬਣਿਆ ਹੈ ਤੇ ਪੁਰਸ਼ ਦੇ ਸਰੀਰ ਵਿੱਚ ਕੁਝ ਖਾਸ ਹੀ ਹੈ। ਇਹ ਬਿਲਕੁਲ ਵੀ ਸਹੀ ਨਹੀਂ ਹੈ। ਅਸਲ ਵਿੱਚ ਸ਼ੰਕਰਾਚਾਰਿਆ ਜੀ ਇਸ ਸ਼ਲੋਕ ਵਿੱਚ ਸਮਝਾ ਰਹੇ ਹਨ ਕਿ ਭਾਵੇਂ ਸਰੀਰ ਸਤਰੀ ਦਾ ਹੋਵੇ, ਭਾਵੇਂ ਪੁਰਸ਼ ਦਾ ਹੋਵੇ, ਦੋਨਾਂ ਦੇ ਦੋਨੋਂ ਹੀ ਮਾਸ ਮੱਜਾ ਤੋਂ ਬਣੇ ਹਨ, ਦੋਨੋਂ ਵਿੱਚ ਹੀ ਕੁਝ ਖਾਸ ਨਹੀਂ ਹੈ। ਤੇ ਜੇ ਦੂਜੇ ਇਨਸਾਨ ਦੇ ਸਰੀਰ ਦੇ ਸਰੀਰ ਵਿੱਚ ਕਿਸੇ ਚੀਜ਼ ਨਾਲ ਤੁਹਾਨੂੰ ਆਕਰਸ਼ਣ ਪੈਦਾ ਕਰਨਾ ਹੀ ਹੈ, ਤਾਂ ਉਸ ਚੀਜ਼ ਨਾਲ ਕਰੋ ਜੋ ਅਦਵੈਤ ਹੈ। ਤੇ ਅਦਵੈਤ ਉਹੀ ਹੈ ਜੋ ਪੰਜ ਸੰਵੈਦਿਕ ਅੰਗਾਂ ਨਾਲ ਅਨੁਭਵ ਨਹੀਂ ਕੀਤਾ ਜਾ ਸਕਦਾ। ਹੋਰ ਸ਼ਬਦਾਂ ਵਿੱਚ, ਸਾਹਮਣੇ ਵਾਲੇ ਦੇ ਸਰੀਰ ਵਿੱਚ ਜੋ ਪਰਮਾਤਮਾ ਹੈ, ਉਸ ਨਾਲ ਆਕਰਸ਼ਣ ਪੈਦਾ ਕਰੋ, ਤਾਂ ਜੋ ਅਗਲਾ ਇਨਸਾਨ ਤੁਹਾਡੇ ਲਈ ਖੁਦ ਹੀ ਗੋਵਿੰਦ ਦਾ ਭਜਨ ਬਣ ਸਕੇ ਤੇ ਤੁਹਾਨੂੰ ਗੋਵਿੰਦ ਦੀ ਯਾਦ ਦਿਵਾਉਂਦਾ ਰਹੇ।